ਯਾਰ ਤੁਹਾਨੂੰ ਪੁਲਿਸ ਨੂੰ ਫੋਨ ਨਾ ਕਰਦੇ, ਪਹਿਲੀ ਗੱਲ ਇਹੀ।
ਪਾੜ ਕਰਦੇ ਇੱਕ ਲੇਡੀ ਉਹਦੇ ਕੁੰਡੀ ਲਾ ਕੇ ਬਹਿ ਜਾਂਦੀ, ਅੰਦਰ ਬੰਦਾ ਨਹੀਂ ਜਾ ਸਕਦਾ। ਇਹ ਬੰਦਾ ਉਹ ਕੰਧ ਟੱਪ ਕੇ ਉਧਰੋਂ ਜਾ ਰਿਹਾ ਸੀ, ਉਧਰ ਦੀ ਅੰਦਰ ਕੁੰਡੀ ਲੱਗੀ। ਕੁੰਡੀ ਲੱਗੀ ਤੇ ਇੱਥੋਂ ਸਾਡੇ ਲੇਡੀ ਨੇ ਦੇਖ ਲਿਆ ਵੀ ਬੰਦਾ ਜੁੱਤੀਆਂ ਪਾ ਕੇ ਅੰਦਰ ਆ ਗਿਆ। ਫਿਰ ਅਸੀਂ ਜੇ ਕਿਸੇ ਨੇ ਬੁਲਾਇਆ ਨਾ, ਪੈਸਾ ਦਿਆ ਨਾ ਉਸਨੇ, ਚਾਹੀ ਬਤਾ ਦੇ।
ਵਗੈਰਾ ਲੱਗਿਆ ਵੀ ਆਪਣੇ ਅੰਦਰ?
ਨਹੀਂ, ਸਾਡੇ ਸੀਸੀਟੀਵੀ ਤੇ ਖਰਾਬ ਹੈ ਇਸ ਟਾਈਮ, ਇੱਥੇ ਲੈਣੀ ਇੱਥੇ।
ਬਾਕੀ ਫੜਿਆ ਉੱਪਰੋਂ ਹੈ।
ਫੋਨ ਦੇ ਵਿੱਚ ਵੀਡੀਓ ਕਰ ਕੈਮਰਾ।
ਉੱਪਰ ਦੀ ਫੋਟੋ ਹੈਗੀ।
ਖੜੇ ਨਹੀਂ, ਹਾਂ ਬਸ ਠੀਕ ਹੈ।
ਉਹ ਦਿਖਾ ਦਿਓ ਮਾੜਾ ਜਿਹਾ।
ਉਹ ਇੱਧਰ ਕਰ, ਉਹ ਇੱਧਰ ਕਰ।
ਥੋੜਾ ਜਿਹਾ ਘੇਰਾ ਖੁੱਲਾ ਕਰ ਦਿਓ ਥੋੜਾ ਜਿਹਾ ਖੋਲੀ। ਬੈਠੋ, ਟ੍ਰੈਫਿਕ ਜਾਮ ਕਰ ਦੋ ਤੇ ਇੱਥੇ ਕਾਰ ਦੇ ਅੱਗੇ ਬੈਠ।
ਇੱਥੋਂ ਟੱਪ ਕੇ ਨਾ ਇੱਥੇ ਝਾਤੀਆਂ ਮਾਰ ਰਿਹਾ ਸੀ, ਦੇਖ ਰਿਹਾ ਸੀ, ਝਾਤੀਆਂ ਮਾਰੇ, ਬੂਟ ਨੇ ਪਾਏ ਵੀ ਸੀ ਉਹਨੇ। ਮੈਂ ਸੇਵਾਦਾਰ ਹਾਂ ਗੁਰਦੁਆਰਾ ਸਾਹਿਬ ਦਾ। ਮੈਂ ਨਾ ਕੀ ਨਾਮ ਹੈ, ਸਾਡਾ ਗੁਰਦੁਆਰਾ ਸਾਹਿਬ ਸਹਿਜ ਪਾਠ ਰੱਖਿਆ ਹੋਇਆ, ਠੀਕ ਹੈ। ਗੁਰਦੁਆਰਾ ਲੋਕ ਹੁੰਦਾ ਨੀਗਾ ਇਸ ਟਾਈਮ।
ਹਾਂਜੀ, ਕੀ ਨਾਮ ਹੈ ਵੀਰ ਤੁਹਾਡਾ?
ਮੇਰਾ ਨਾਮ ਜੁਝਾਰ ਸਿੰਘ ਹੈ ਜੀ।
ਜੁਝਾਰ ਜੀ, ਕੀ ਵਾਕਿਆ ਕੀ ਹੋ ਰਿਹਾ?
ਮੈਂ ਜੀ ਕੀ ਨਾਮ ਹੈ, ਅੰਦਰ ਬੈਠਾ ਸੀ ਜੀ, ਸਾਡੇ ਗੁਰਦੁਆਰਾ ਸਾਹਿਬ ਸਹਿਜ ਪਾਠ ਚੱਲ ਰਿਹਾ ਜੀ। ਸਹਿਜ ਪਾਠ ਚੱਲਦੇ ਮੈਨੂੰ ਨਾ ਘਰੋਂ ਫੋਨ ਆਇਆ ਜੀ, ਮੈਂ ਬਾਹਰ ਦੇਖਿਆ, ਮੈਨੂੰ ਮਹੱਲਾ ਨਿਵਾਸੀਆਂ ਨੇ ਕਿਹਾ, ਕਹਿੰਦੇ ਇਹ ਸਾਹਮਣੇ ਕੋਈ ਬੰਦਾ ਕੋਈ ਕੰਮ ਕੁਮ ਕਰਨ ਆਇਆ ਗੁਰਦੁਆਰਾ ਸਾਹਿਬ। ਮੈਂ ਕਿਹਾ ਨਾ ਜੀ, ਕੰਮ ਕੁਮ ਤਾਂ ਕਰਨ ਆਇਆ ਨਹੀਂ ਹੈਗਾ। ਮੈਂ ਉੱਪਰ ਗਿਆ ਨੂੰ ਮੈਂ ਦੇਖਿਆ ਦਰਵਾਜ਼ੇ ਤੋਂ, ਇਹ ਨਾ ਓਪੋਜ਼ਿਟ ਜਿਹੜੇ ਗੈਲਰੀ ਹੈ ਨਾ ਆਪਣੀ, ਓਪੋਜ਼ਿਟ ਸੱਚਖੰਡ ਸਾਹਿਬ ਹੈ ਜੀ। ਸ਼ੀਸ਼ੇ ਤੋਂ ਮੈਂ ਦੇਖਿਆ ਉਹਨੂੰ ਕੀ ਨਾਮ ਹੈ, ਮੈਂ ਕਿਹਾ ਇਹ ਕਰਨ ਕੀ ਆਇਆ, ਦੇਖਿਆ ਇਹਨੇ ਬੂਟ ਪਾਏ ਪਏ ਜੀ। ਮੈਂ ਕੁੰਡੀ ਲਾਤੀ ਫਿਰ, ਠੀਕ ਹੈ ਜੀ। ਮੈਂ ਆਪਣੇ ਪ੍ਰਬੰਧਕ ਕਮੇਟੀਆਂ ਨੂੰ ਸਾਰਿਆਂ ਨੂੰ ਫੋਨ ਕਰਨ ਲੱਗ ਗਿਆ ਕਿ ਇਹ ਬੰਦਾ ਅਣਪਛਾਤਾ ਜਿਹਾ ਪਤਾ ਨਹੀਂ ਕੀ ਕਰਨ ਵਾਸਤੇ ਆਇਆ, ਪਤਾ ਨਹੀਂ ਹੈਗਾ, ਇਹਨੇ ਦਾਰੂ ਵੀ ਪੀਤੀ ਵੀ ਹੈ ਇਹਨੇ।
ਤੇ ਫਿਰ ਜੀ?
ਫੇਰ ਕੀ ਮਹਾਰਾਜ, ਫਿਰ ਇਹਨੂੰ ਕੀ ਨਾਮ ਹੈ, ਸਾਡੇ ਕਮੇਟੀ ਮੈਂਬਰ ਆਏ, ਫਿਰ ਇਹਨੂੰ ਨੀਚੇ ਲੈ ਕੇ ਆਏ ਸਾਰੇ ਟੱਪ ਕੇ।
ਕਿ ਉਹਨੇ ਡਰਿੰਕ ਕਰ ਰੱਖੀ ਸੀ?
ਕਿਵੇਂ? ਹਾਂਜੀ, ਡਰਿੰਕ ਕੀਤੀ ਵੀ ਸੀ ਜੀ ਉਹਨੇ।
ਠੀਕ ਹੈ। ਤੇ ਹੁਣ ਕਿੱਥੇ ਆ ਬੰਦਾ ਉਹ?
ਕਿਹੜਾ ਜੀ? ਉਹ ਬੰਦੇ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ।
ਜਿਹੜਾ ਪ੍ਰੀਤਨਗਰ ਗੁਰਦੁਆਰਾ ਸਾਹਿਬ ਜਿਹੜੀ ਸਰ ਇਹ ਹੋਈ ਆ, ਇਹ ਕੀ ਮਾਮਲਾ ਕੀ ਹੈ ਸਰ?
ਸਾਡੇ SHO ਸਾਹਿਬ ਨੂੰ ਇੰਟੀਮੇਸ਼ਨ ਆਈ ਸੀ ਵੀ ਗੁਰਦੁਆਰਾ ਸਾਹਿਬ ਜੋ ਪ੍ਰੀਤਨਗਰ ਦੇ ਵਿੱਚ ਸਥਿਤ ਹਨ, ਕੋਈ ਵੀ ਜਿਹੜਾ ਅਗਿਆਤ ਵਿਅਕਤੀ ਹੈ ਇੱਥੇ ਜਿਹੜੀ ਹੈ ਗਲਤ ਕੰਡੀਸ਼ਨ ਦੇ ਵਿੱਚ ਅੰਦਰ ਐਂਟਰ ਹੋਇਆ ਤੇ ਪਬਲਿਕ ਨੇ ਉਹਨੂੰ ਜਿਹੜਾ ਸੀਗਾ ਉੱਥੇ ਰੋਕਿਆ ਤੇ ਉਹ ਲੱਗ ਰਿਹਾ ਸੀਗਾ ਵੀ ਜਿਵੇਂ ਕਿਸ ਤਰ੍ਹਾਂ ਦੀ ਕੋਈ ਨਸ਼ੀਲੀ ਵਸਤੂ ਦਾ ਉਹਨੇ ਸੇਵਨ ਕੀਤਾ ਹੋਇਆ।
ਉਹਨੂੰ ਜਿਹੜਾ ਸੀਗਾ ਹੁਣ ਪੁਲਿਸ ਦੇ ਹਵਾਲੇ ਕੀਤਾ ਗਿਆ, ਉਹਦਾ ਮੈਡੀਕਲ ਵਗੈਰਾ ਕਰਾ ਰਹੇ ਆ ਤੇ ਫਰਦਰ ਅਸੀਂ ਮੌਕਾ ਵੇਖਣ ਵਾਸਤੇ ਜਾ ਰਹੇ ਹਾਂ। ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਾਂਗੇ ਵੀ ਕੋਈ ਕਿਸ ਤਰ੍ਹਾਂ ਦੀ ਇਹਨੇ ਕੋਈ ਬੇਅਦਬੀ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਜਿਹੜਾ ਇਹਨੇ ਕੋਈ ਕੀਤਾ ਹੋਊਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਰਾਂਗੇ।
ਸਰ, ਕਿੱਥੇ ਰਹਿਣ ਵਾਲਾ ਕੋਈ ਪਤਾ ਬੰਦਾ ਜੀ?
ਉਹ ਹਲੇ ਉਹਦੀ ਇੰਟਰੋਗੇਸ਼ਨ ਚੱਲ ਰਹੀ ਹੈ, ਪੁੱਛਗਿੱਛ ਦੇ ਵਿੱਚ ਜਿਸ ਤਰੀਕੇ ਦੀ ਵੀ ਉਹਦੀ ਗੱਲਬਾਤ ਸਾਹਮਣੇ ਆਏਗੀ, ਉਹ ਅਸੀਂ ਪ੍ਰੋਪਰ ਉਹਦਾ ਕਰਾਂਗੇ।
ਠੀਕ ਹੈ sir, thank you sir.